ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ 5-6 ਝੋਟੀਆਂ ਸੇਲ ਆ, ਬਹੁਤ ਚੰਗੀ ਕੁਆਲਿਟੀ ਤੇ ਚੰਗੀਆਂ ਝੋਟੀਆਂ ਵਾ। ਤੇ ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਜੀ ਕੀ ਡਿਟੇਲ ਲੈਣੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਜੀ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ।
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। Batth dairy farm ਨੂੰ ਗੱਲ ਤਾਂ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਗੱਲ ਤਾਂ ਕਰੋ। ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਲਾਇਕ, ਸ਼ੇਅਰ, ਕਮੈਂਟ ਕਰੋ ਵੱਧ ਤੋਂ ਵੱਧ। ਹੱਥ ਜੋੜ ਕੇ ਬੇਨਤੀ ਭੈਣ ਭਰਾ ਨੂੰ, ਮਤਲਬ ਕਿ ਗੱਲ ਇੱਦਾਂ ਵਾ ਵੀ ਮਤਲਬ ਕਿ ਚੈਨਲ ਮਤਲਬ ਕਿ ਵਧੀਆ ਤੋਂ ਵਧੀਆ ਚੱਲੇ ਔਰ ਹਰ ਇੱਕ ਦੀ ਵੀਡੀਓ ਮਤਲਬ ਕਿ ਹਰ ਇੱਕ ਨੂੰ ਪਹੁੰਚੇ ਭੈਣ ਭਰਾ ਨੂੰ।
ਹਾਂਜੀ ਹਾਂਜੀ, ਸ਼ੇਅਰ ਕਰ ਦਿਓ।
ਪੰਜ ਵਾ ਬਹੁਤ ਟੌਪ ਦੀਆਂ, ਚੌਗੀਆਂ ਚੌਗੀਆਂ ਪਹਿਲਣ।
ਠੀਕ ਹੈ।
ਵੀ ਪਹਿਲਣਾਂ ਹੀ ਆ, ਇੱਕ ਦੋਂਦੀ ਕੱਟੀ ਆ, ਕੱਲ ਦੀ ਸੂਈ ਆ। ਵੇਖੋ ਕਿਸ ਤਰ੍ਹਾਂ ਦਾ ਥਣ ਬਣਾਇਆ।
ਵੇਖੋ ਰੰਗ ਭਾਗ ਲੱਗੇ ਕੱਟੀ ਨੂੰ।
ਇਧਰ ਵੇਖੋ।
ਰੰਗ ਭਾਗ
ਵੇਖੋ, ਇਹੋ ਜਿਹੀ ਚੀਜ਼ ਨਹੀਂ ਲੱਭਦੀ।
ਇਹ ਟੈਡੀ ਕੇਅਰ।
ਬਾਕੀ ਇੱਕ ਮਿੰਟ, ਆ ਮਗਰ ਵੀ ਕੱਟੀ।
ਹਾਂਜੀ।
ਇਹ ਕੱਲ ਦੀ ਸੂਈ।
ਆਪ ਵੀ ਕੱਟੀ।
ਇੱਧਰ ਵੇਖ। ਚੱਲ ਖੋਲ ਲੈ।
ਇਹ ਸਿੰਗੀ ਵੇਖੋ।
ਖੋਲ ਦੇ ਜੱਗੀ।
ਬਹੁਤ ਟੌਪ ਦੀ, ਖੋਲ ਲੈ।
ਇਹ ਗੱਲ ਜੇ ਜਿਹੜਾ ਲੇਵਾ ਨਾ ਟੈਡੀ ਕੇਅਰ ਕੱਪੜੇ ਵਰਗਾ ਵਾ।
ਸੀਲ ਠੰਡੀ ਬੜੀ। ਵੀ ਸੀਲ ਠੰਡੀ, ਇਸ ਤਰ੍ਹਾਂ ਦੀ ਝੋਟੀ ਕੋਈ ਵੀ ਮਤਲਬ ਕਿ ਮਿਲਦੀ ਨਹੀਂ ਆਪਾਂ ਨੂੰ। ਪੈਸੇ ਵੀ ਜੇਬ 'ਚ ਪਾ ਕੇ ਤੁਰੇ ਫਿਰਦੇ ਰਹੀਏ ਨਾ, ਇਹੋ ਜਿਹੀ ਝੋਟੀ ਮਿਲਦੀ ਨਹੀਂ ਗੀ।
ਜਾਣ ਦੇ ਜੱਗੀ।
ਵੇਖੋ ਸਿੰਗ ਸੰਗ।
ਸਿੰਗ ਵੇਖੋ।
ਇਹ ਜਰਸੀ ਗਾਂ ਵਰਗੀ ਬੁੱਥੀ ਆ, ਸਵਾ ਗਿੱਠ।
ਠੀਕ, ਜਾਣ।
ਤੇ ਖੁੱਡਾ ਵੇਖੋ ਕਿੰਨਾ ਚੌੜਾ ਪਹਿਲਣ ਕੱਟੀ।
ਹਾਂਜੀ ਹਾਂਜੀ, ਵੇਖੋ ਪਹਿਲਾਂ ਝੋਟੀ ਦੋਂਦੀ।
ਦੋਂਦੀ।
ਵੇਖੋ ਪਿੱਠ ਪੂੜਾ ਤੇ ਪਿੱਛੋਂ ਤੁਹਾਨੂੰ ਚੈੱਕ ਕਰਾਉਂਦੇ
ਆਹ ਜਿਹੜਾ ਲੇਵਾ ਨਾ ਬਾਠ ਸਾਹਿਬ, ਟੈਡੀ ਕੇਅਰ ਕੱਪੜੇ ਵਰਗਾ ਵਾ। ਆੜਾ ਆ ਲੇਵਾ ਜਿਹੜਾ ਕੱਟੀ ਨੂੰ ਲੱਗਾ, ਐਦਾਂ ਦੀ ਹੈ ਕੱਟੀ।
ਪਤਾ ਗੱਲ ਕੀ ਆ, ਜੜ ਬੜੀ ਚੰਗੀ ਆ।
ਹਾਂਜੀ ਹਾਂਜੀ, ਥਣ ਬੜਾ ਚੰਗਾ ਮੈਂ।
ਸਭ ਤੋਂ ਵੱਡੀ ਗੱਲ, ਹਾਂ। ਜੜ ਜਿਹਦੀ ਹੋਵੇ ਉਹ ਦੁੱਧ ਕੱਢ ਦਿੰਦੀ। ਲੇਵਾ ਵੇਖੋ ਬਿੰਦੀਆਂ ਵਾਲਾ।
ਹਾਂਜੀ।
ਤੇ ਥਣ ਵੇਖੋ ਕਿਸ ਤਰ੍ਹਾਂ ਦਾ।
ਠੀਕ।
ਤਿੱਖਾ ਨੋਕ ਵਾਲਾ।
ਮੋਟਾ ਥਣ ਆ। ਕੱਟੀ।
ਤਾਜੀ ਬੋਲੇ ਦੀ ਸੂਈ।
ਕੱਟੀ ਜ਼ਿਆਦਾ ਨਹੀਂ ਕਹਿੰਦੇ ਆਪਾਂ।
ਇੱਧਰ ਦੇਖੋ, ਚਵਾਈ ਵਿਖਾਲ ਦਿੰਦੇ, ਇੱਧਰ ਆਓ ਬਾਠ ਸਾਹਿਬ।
12 ਕਿਲੋ ਦੁੱਧ ਵੀ ਕੱਟੀ 12 ਕਿਲੋ ਦੁੱਧ ਕੱਢ ਦੂ। ਚੋਣ ਆਂਦੇ ਵੀ
ਮੈਂ ਜੀ ਕਰੂਗਾ ਵੀ ਚੋਈ ਜਾਈਏ, ਐਦਾਂ ਦੀ ਕੱਟੀ ਆ।
ਠੀਕ।
ਚਵਾਈ ਬੜੀ ਆ।
ਚੋ ਕੇ ਨਾ
ਕੀ ਰਹੂ ਇਹਦਾ ਮੁੱਲ?
ਤਿੰਨ ਚਵਾਈਆਂ ਲੈ ਹੋਈਆਂ ਕੱਟੀ ਦੀਆਂ ਤੇ ਵੇਖੋ ਕਿੱਡੀ ਕਿੱਡੀ ਮੋਟੀ ਧਾਰ ਵਾ।
ਤੇ ਕੀ ਰਹੂ ਮੁੱਲ ਇਹਦਾ?
ਕੱਟੀ ਤੇ 1.40 ਦੀ ਆ।
ਆਪਾਂ ਜਾਇਜ਼ ਹੀ ਕਰ ਦਾਂਗੇ।
1.40 ਚੁਲੀ ਨਹੀਂ ਕਰਨਾ, 1.15 ਦੀ ਦੇ ਦਾਂਗੇ ਬਸ।
1.15।
ਬਾਠ ਸਾਹਿਬ, ਅੱਖਾਂ ਮੀਟ ਕੇ ਲੈ ਜਾਓ।
ਠੀਕ।
ਜਿਆਦੀ ਕੱਟੀ ਚੰਗੀ ਆ, ਜੜ ਵੇਖੋ ਥਣ ਦੀ ਕਿੰਨੀ ਚੰਗੀ ਆ ਕੱਟੀ ਦੀ। ਆ ਵੇਖੋ, ਇੱਧਰ ਵੇਖੋ, ਐਵੇਂ ਨਹੀਂ ਤਾਰੀਫਾਂ ਕਰਦੇ, ਕੱਟੀ ਜਿਆਦੀ ਚੰਗੀ ਆ।
ਆ ਜਾਓ। ਦੂਜੇ ਨੰਬਰ ਤੇ ਆਇਓ ਝੋਟੀ।
ਆ ਬੱਚਾ ਚੁੰਗਾ ਹੀ
ਆ ਬੱਚਾ।
ਬੱਚਾ ਸੂਆ, ਛੇ ਦੰਦ ਵਾ ਝੋਟੀ।
ਇੱਧਰ ਵੇਖੋ ਝੋਟੀ, ਵੇਖੋ ਕਿੱਡੀ ਤਗੜੀ।
12 ਲੀਟਰ ਹੋਊਗਾ ਇਹਦੇ ਕੋਲ।
ਹਾਂ।
12 ਲੀਟਰ ਹੋਊਗਾ ਦੁੱਧ, 15 ਲੀਟਰ ਭਰ ਦੂ। ਤਾਜ਼ੀ ਸੂਈ ਆ, ਮੈਲਾ ਮੂਲਾ ਮਾਰ ਕੇ 15 ਲੀਟਰ ਦੁੱਧ ਕਰ ਦੂ ਮੈਂ।
ਵੇਖੋ ਝੋਟੀ, ਵੇਖੋ ਕਿੱਡੀ ਤਗੜੀ ਆ।
ਬਹੁਤ ਚੰਗੀ ਅਸਲ ਵਾ, ਵੱਡੇ ਵੱਡੇ ਕੱਦ ਦੀ, ਫੁੱਲ ਸਾਈਜ਼ ਦੀ।
ਇਹ ਹਰਿਆਣੇ ਦੀ, ਰਾਜਸਥਾਨ ਦੀ?
ਇਹ ਰਾਜਸਥਾਨ ਨਾਲੇ ਬਾਰਡਰ ਤੋਂ ਲਈ ਹੈ ਝੋਟੀ, ਚੰਗੀ ਹੈ।
ਇਹ ਰਾਜਸਥਾਨ। ਠੀਕ, ਠੀਕ।
ਸਿਰਫ ਸਿੰਗ ਦੀ ਬੁੱਕਲ ਹੀ ਮਾੜੀ ਖੁੱਲੀ ਆ।
ਹਾਂਜੀ।
ਥਣ ਬੜਾ ਚੰਗਾ, ਚਵਾਈ ਬੜੀ ਚੰਗੀ।
ਵੱਡੀ ਆ ਝੋਟੀ, ਥਣ ਵੇਖੋ, ਥਣ ਵੇਖੋ ਕਿੱਡਾ ਲੱਗਾ ਇਹਨੂੰ ਮੈਂ ਨੂੰ।
ਬਹੁਤ ਚੰਗੀ
ਬਹੁਤ ਚੰਗੀ ਆ। ਥਣ ਵੇਖੋ, ਸਪੈਸ਼ਲ ਲੱਗਾ ਝੋਟੀ ਨੂੰ।
ਕੱਦ ਕੁੱਦ ਬੜਾ, ਕੱਦ ਬੜਾ।
ਥਣ ਸਪੈਸ਼ਲ ਆ ਝੋਟੀ।
ਝੋਟੀ ਤੇ 2 ਲੱਖ ਹੀ ਕਰਦੀ ਫਿਰਦੀ ਕਿ 2 ਲੱਖ 2 ਲੱਖ ਹੀ ਭਾਰਾ
ਜਿੱਡਾ ਕੱਦ ਆ ਨਾ ਝੋਟੀ ਨੂੰ ਬਾੜ ਸਾਹਿਬ, ਆ ਵੇਖੋ।
ਲਿਆਓ।
ਥੋੜੀ ਕਾਹਲੀ ਪੈਂਦੀ ਆ।
ਮੜਾ ਤੋਰਾ ਕਾਲੀ ਪੈਂਦੀ ਆ ਤਾਂ
ਮਈਆਂ ਆਈਆਂ ਆਈਆਂ ਅੱਜ, ਉਹੋ ਜਿਹੀ ਨਹੀਂ ਗੱਲ ਹੈਗੀ। ਮੈਲਾ ਮੂਲਾ ਸੁੱਟ ਕੇ ਮੈਂ ਹਫਤਾ ਹੋਇਆ 10 ਦਿਨ ਸੂਈ ਨੂੰ, ਮੈਲਾ ਮੂਲਾ ਸੁੱਟ ਕੇ ਨਾ ਝੋਟੀ ਦੁੱਧ 15 ਕਿਲੋ ਭਰ ਦੂ।
ਠੀਕ ਹੈ, ਚੰਗੀ ਆ ਮੈਂ।
ਕੱਟਾ ਮਗਰੇ।
ਹਾਲਤ ਦੇ ਚੰਗੀ ਲਾ ਕੇ ਧਾਰਾਂ ਮਾਰੇ ਬਾਹਰ ਤੇ ਬੱਚੇ ਸਾਡੇ ਮਾੜਾ ਮਾੜਾ ਧਾਰਾਂ ਮਰਵਾ ਦਈਏ, ਕਿਉਂਕਿ ਭੈਣ ਭਰਾ ਮੁੜ ਕੇ ਕਹਿੰਦੇ ਆ ਤੇ ਆਂਦੀ ਵੀ ਮੈਨੂੰ ਹੀ ਚੋਣ ਲੱਗੀ ਆ ਇੰਨੀ ਚੰਗੀ ਆ।
ਲਓ ਵੇਖਿਓ ਇਹ ਗੱਲ ਵੀ, ਇਹ ਤਾਂ ਨਾ ਝੋਟੀ
ਬੱਚੇ ਦੋ ਸੁੱਟ
ਬੱਚੇ ਦੋ ਸੁੱਟ ਦੇ,
ਇਹ ਐਂ ਵਿਖਾਲਣ ਦੇ ਵੀ ਚੋਣ ਵੇਖੋ, ਚੋਣ ਪਿਆਰੀ ਲੱਗੀ ਆ ਕੱਟੀਆਂ ਨੂੰ।
ਛਡਾ ਦੇ ਸਾਂ ਥਣ ਛਡਾ।
ਹਾਂਜੀ, ਚੋਣ ਬਹੁਤ ਪਿਆਰੀ ਲੱਗੀ ਆ।
ਸਾਰੇ ਥਾਂ ਬੱਚਾ ਮਗਰ ਚੰਗਾ,
ਵੇਖੋ, ਬੱਚਾ ਬਹੁਤ ਆਉਂਦਾ ਮਗਰ,
ਸਾਰੇ ਥਾਂ ਮਾਰ। ਮੈਂ ਖੱਲਾ ਪੜਦਾ ਪੜ ਵੱਢ ਵੱਢ ਖਾਈ ਜਾਂਦੀ ਮੈਂ। ਚੱਲ ਆ ਵੇਖੋ ਥਾਂ ਉਹ
ਵੇਖੋ ਚਵਾਈ।
ਜਿੱਦਾਂ ਦਾ ਥਾਂ ਉਦਾਂ ਦੀ ਚੁਆਈ ਹੋਣੀ ਆ।
ਕੁੱਤੀਆਂ ਪਾਈ ਜਾਊਗੀ ਝੋਟੀ ਚੋਣ।
ਠੀਕ ਹੈ, ਚੰਗੀ ਆ ਝੋਟੀ, ਚੋਣ ਚਾਣ ਵੀ ਚੰਗੀ ਆ।
ਹਾਂਜੀ ਹਾਂਜੀ, ਥਣ ਵੇਖੋ ਕੱਡਾ ਐਡਾ ਐਡਾ ਥਣ ਹੀ ਆ ਝੋਟੀ ਲੱਗਾ। ਇੱਧਰ ਵੇਖੋ,
ਸਰੀਰ ਤੇ ਖੁੱਡਾ ਵਿਖਾ ਲਓ ਪਹਿਲਾਂ ਵੀ, ਸਰੀਰ ਤੇ ਖੁੱਡਾ ਵਿਖਾ ਲਓ।
ਆ ਵੇਖੋ ਸਰੀਰ ਖੁੱਡਾ ਵੇਖੋ ਵੀ
ਇੱਥੇ ਮਤਲਬ ਫੁੱਲ ਸਾਈਜ਼ ਆ ਝੋਟੀ ਦਾ।
ਵੱਡੀ,
ਮਾੜਾ ਜਿਹਾ ਸਿੰਗ ਦੀ ਜ਼ਰੂਰ ਬੁੱਕਲ ਖੁੱਲੀ ਆ।
ਪਰ ਥਣ ਲੇਵੇ ਦੀ ਸਾਫ ਹੈ।
ਝੋਟੀ 1.60 ਦੀ ਆ, 1.35 ਦੀ ਦੇ ਦਾਂਗੇ।
ਸਾਰੇ
ਬਸ ਕਰ ਦਾਂਗੇ।
ਹਾਂ, ਮੁੱਲ ਨਹੀਂ ਕਰ।
ਜਾਇਜ਼ ਮੁੱਲ ਕਰਨੇ ਬਾੜ ਸਾਹਿਬ, ਛੋਟਾ ਛਾਟਾ ਕਰਕੇ ਸਭ ਕੁਝ।
ਠੀਕ ਹੈ,
ਇਹ ਆ ਵੀ ਝੋਟੀ ਚਾਰ ਦੰਦ ਵਾ, ਇਹਦੇ ਮਗਰ ਕੱਟੀ ਆ, ਇੱਕ ਦੇ ਇੱਕ ਪਰੇ ਬੱਚਾ ਚੁੱਕੀ ਜਾਂਦਾ।
ਰੱਬ ਕੋਈ
ਇਹ ਵੀ ਦੋਂਦੀ ਜਾਂ ਚੌਗੀ ਹੋਊ ਕੱਟੀ, ਵੀ ਦੋਂਦੀ ਜਾਂ ਚੌਗੀ ਹੋਊ।
ਠੀਕ।
ਇਹਦੇ ਕੋਲ ਹਾਲੇ 9 ਲੀਟਰ ਦੁੱਧ ਲਾ ਲਓ ਜਾਂ ਬੋਲਾ ਲਾ ਲਓ, ਹੋਊਗਾ 10, ਪਰ 9 ਲੀਟਰ ਦਾ। ਚੋਣ ਚਵਾ ਦੀ ਚੰਗੀ ਵੀ,
9 ਲੀਟਰ ਮੈਂ
ਇਹ ਬਹੁਤ ਟੌਪ
ਚੋਣ ਚਵਾ ਦੀ ਚੰਗੀ।
ਆ ਵੇਖੋ, ਇਹ ਵੀ ਝੋਟੀ ਬਿਊਟੀ ਦੀ ਚੰਗੀ ਹੈ।
ਮਗਰ ਕੱਟੀ, ਮਗਰ ਕੱਟੀ।
ਬਿਊਟੀ ਦੀ ਬਹੁਤ ਚੰਗੀ, ਐ ਫੁੱਲ ਸਾਈਜ਼ ਇਹ ਵੀ ਤੇ ਪਲੀ ਪੁਲੀ ਪਲੀ ਪੁਲੀ ਪੂਰੀ ਆ ਕੱਟੀ, ਪਲ ਜੋੜ ਬਹੁਤ ਕੱਟੀ ਲੱਗਾ।
ਇਹ ਵੀ ਵੱਡੀ ਵੱਡੀ
ਇਹ ਤਾਂ ਵੇਖੋ ਕੱਟੀ, ਇੱਧਰ ਆਣ ਕੇ ਵਿਖਾ ਲਓ, ਇੱਧਰ ਵਿਖਾ ਲਓ।
ਠੰਡੀ ਸੀ, ਠੰਡੀ ਸੀ
ਆਹ ਵੇਖੋ ਥਣ ਥੁਣ ਕੱਟੀ ਨੂੰ ਲੱਗਾ, ਜਿੰਨਾ ਥਣ ਕੱਟੀ ਨੂੰ ਸਾਫ਼ ਲੱਗਾ ਨਾ ਓਨਾ ਵੇਖਿਆ ਨਹੀਂ ਥਣ ਵੇਖੋ।
ਜਾਨ
ਹਾਂਜੀ, ਚੋਣ ਬੜੀ ਕੱਟੀ ਇਹਦੀ, ਠੰਡੀ ਸੀਲ। ਆਹ ਵੇਖੋ ਕੱਟੀਆਂ ਟੌਪ ਕਲਾਸ ਦੀਆਂ ਵਾ, ਐਰਕੀ ਟੌਪ ਕਲਾਸ ਦੀਆਂ।
ਝੋਟੀ। ਤੇ ਇਹ ਵੀ ਆਂਦੀ ਮੈਂ 1.30 30 ਦੀਆਂ, 1.20 ਦੀ ਦੇ ਦਾਂਗੇ। ਬਾਕੀ ਜੋ ਜੱਗੀ ਆ ਕੋਈ ਘਟਾ ਦੂ ਥੋੜਾ ਬੜਾ।
1 ਲੱਖ 20 ਦੀ,
ਬਾਰ ਸਾਹਿਬ ਜਾਇਜ਼ ਆ, 2000 ਹੋਰ ਕਰ ਦਾਂਗੇ, 1.18 ਦੀ।
1.18
1.18 ਦੀ। ਠੀਕ।
ਹਾਂ, ਇੱਕ ਦਾ 48।
ਅੱਜ ਹੈ, ਕਿਉਂਕਿ ਮਾਲ ਥੋੜਾ ਜਿਹਾ ਤੇਜ਼ ਹੋ ਗਿਆ। ਆ ਜਿਹੜਾ ਸਿੰਗ ਵਿਖਾ ਲਓ ਝੋਟੀ ਦਾ, ਪਿਓਰ ਰੀਜਨਲ ਫਤਿਹਾਬਾਦ ਏਰੀਏ ਚੋਂ ਲਈ ਆ ਇਹ
ਆਹ ਵੇਖੋ ਨਿੱਕਾ ਸੀ।
ਆ ਸਿੰਘ ਵੇਖੋ ਛੋਟੇ ਸਿੰਘ।
ਵੀ, ਫਤਿਹਾਬਾਦ ਏਰੀਏ ਚੋਂ ਲਈ ਆ। ਬਹੁਤੀ ਚਵਾ ਚੂਦੀ ਚੰਗੀ ਤੇ ਪਰਸੋਂ ਦੀ ਸੂਈ ਆ। ਬੋਲਾ ਬਿਲਕੁਲ ਬਣਦਾ, ਚਵਾਈ ਬਹੁਤ ਚੰਗੀ ਕੱਟੀ ਦੀ, ਚਵਾਈ ਬੜੀ ਚੰਗੀ।
ਉਹ ਤੀਜੇ ਨੰਬਰ ਵਾਲੀ ਦੀ ਕੱਟੀ ਜੀ, ਜਿਹੜੀ ਉਹ ਤੀਜੇ ਨੰਬਰ ਵਾਲੀ ਨਾ ਉਹਦੀ ਕੱਟੀ ਜੀ, ਇਹਦਾ ਕੱਟਾ ਜੀ,
ਠੀਕ ਹੈ,
ਇਹਦਾ ਕੱਟਾ
ਇਹਦਾ ਕੱਟਾ ਨਾਲ ਨਾਲ
ਇਹਦਾ ਕੱਟਾ
ਤਿੰਨਾਂ ਮਈਆਂ ਮਗਰ ਕੱਟੇ ਆ ਤੇ ਦੋਵਾਂ ਮਗਰ ਕੱਟੀਆਂ।
ਬੱਚੇ ਦੋਵਾਂ ਮਗਰ ਕੱਟੀਆਂ, ਨਾਲ ਨਾਲ ਬੱਚੇ ਦੱਸੀ ਜਾਂਦੇ ਜੀ।
ਬਹੁਤ ਸਰੀਰ ਭਰਾ ਚੰਗਾ, ਮੈਂ ਨਾ ਚਵਾਈ ਬਹੁਤ ਚੰਗੀ।
ਆਹ ਵਿਖਾ ਲਓ ਪਿੱਛੋਂ ਇੱਕ ਵਾਰੀ ਤੇ ਗਾੜੀਓਂ ਵਿਖਾਲ ਦੇ ਤੁਹਾਨੂੰ ਸਿੰਗੀ। ਆਹ ਸਿੰਗ ਕੁਆਲਿਟੀ ਵੇਖੋ, ਰੁਪਈਆ ਹੀ ਲੰਘਦਾ ਵਾ ਕੱਟੀ ਦੇ ਸਿੰਗ ਚੋਂ।
ਜਾਂ
ਆਹ ਵੇਖੋ, ਨਿੱਕਾ ਸਿੰਗ ਆ, ਬਿਊਟੀ ਬਾਡੀ ਦੀ ਚੰਗੀ।
ਬਾਕੀ ਸੀਲ ਸਲਾਗ ਚੰਗੀ ਆ, ਇਹ ਨਹੀਂ ਵੀ ਝੋਟੀਆਂ ਪਹਿਲਣਾਂ ਵਾ, ਕੋਈ ਔਲ ਸ਼ੌਲ ਕਰਦੀਆਂ ਹੋਣੀਆਂ। ਇੱਕ ਝੋਟੀ ਬੇਮਲੂਮੀ ਜੀ ਔਲ ਕਰਦੀ, ਉਹ ਆਪਾਂ ਵੀਡੀਓ 'ਚ ਪਾਈ ਨਹੀਂ ਗੀ। ਇਹ ਕੱਟੀ ਤੇ 1.40 40 ਕਰਦੀ ਫਿਰਦੀ ਆ।
ਬਹੁਤ ਚੰਗੀ ਕੱਟੀ,
1.25 ਦੀ ਦੇ ਦਾਂਗੇ ਬਸ, 1.25 ਦੀ ਦੇ ਦਾਂਗੇ।
ਠੀਕ।
ਜਾਇਜ਼ ਹੀ ਮੁੱਲ ਆ।
ਇਹ ਆਹ ਵੇਖੋ, ਆਹ ਝੋਟੀ ਵੇਖੋ ਕੱਡੀ ਸਰੀਰ ਦੀ ਚੰਗੀ ਆ। ਇਹਦੇ ਵੇਖੋ, ਆਹ ਥਣ ਵੇਖੋ, ਕੋਈ ਟਾਈਮ ਸ਼ਾਮ ਨਹੀਂ ਕੱਟੀ ਕੋ 10 ਕਿਲੋ ਹੀ ਮੇਰੇ ਆਈਡੀ ਨਾਲ ਬੋਲਾ ਹੋਊ ਵੀ 10 ਕਿਲੋ ਹੀ ਬੋਲਾ ਹੋਊ, ਗੱਲ ਨਹੀਂ ਕਰਨ ਵਾਲੀ। ਆ ਸਿੰਘ ਸੰਗ ਵਿਖਾ ਲਓ।
ਐ ਥਣ ਥੁਣ ਦੇ, ਥਣ ਦੀਆਂ ਜੜ੍ਹਾਂ ਤੁਹਾਨੂੰ ਪਤਾ ਚੰਗੀਆਂ ਏ ਵੀ ਥਣ ਥੁਣ ਦੀਆਂ ਚੰਗੀਆਂ ਝੋਟੀਆਂ।
ਇਹਦੇ ਮੈਂ ਤਾਂ ਡਬਲ ਥਣ ਆ, ਜੜ ਜੁੜ ਚੱਡੇ ਦੀ ਚੰਗੀ ਆ, ਥਣ ਦੀ ਚੰਗੀ ਆ, ਉਹ ਆਟੋਮੈਟਿਕ ਦੁੱਧ ਕੱਢਣਾ ਉਹ ਕੱਟੀ ਪਹਿਲੇ ਨੰਬਰ ਵਾਲੀ ਜਿਹੜੀ ਉਹ ਮੇਰੇ ਆਈਡੀ ਨਾਲ 12 ਕਿਲੋ ਹੀ ਦੁੱਧ ਕਰ ਦੂ।
ਆ ਆਉਂਦੇ।
ਆ ਸਿੰਗ ਕੁਆਲਿਟੀ ਵਿਖਾ ਲਓ, ਪੰਜੇ ਝੋਟੀਆਂ ਟੌਪ ਕਲਾਸ ਆ, ਤਾਂ ਤੋਂ ਤਾਂ ਜੱਤ ਵਾਲੀ ਕੱਟੀ।
ਜੱਤ ਵਾਲੀ ਆ।
ਬਾਕੀ ਕੋਈ ਟਾਈਮ ਸ਼ਾਇਮ ਨਹੀਂ ਲੱਗਾ ਝੋਟੀ।
ਇਹ ਕੱਟੀ ਡੇਢ ਦੀ ਦੇ ਦਈਏ, 1.40 ਦੀ ਦੇ ਦਾਂਗੇ,
ਹੱਕ ਵੀ ਰੱਖਦੀ ਆ ਡੇਢ ਦੀ,
ਠੀਕ।
1.40 ਦੀ ਦੇ ਦਾਂਗੇ, 5000 ਛੋੜ 1.35 ਦੀ।
1.35 ਦੀ,
1.35।
ਹਾਂ ਬਸ ਬਸ ਇਹੋ ਪੰਜ ਝੋਟੀਆਂ ਵਾ, ਆ ਕੇ ਵੇਖ ਕੇ ਅਸੀਂ ਤੇ ਇਹ ਗੱਲ ਨਾ ਖੜੀਏ ਖੜੋ।
ਹਜ਼ਾਰ ਹੋਰ ਕਰ ਦਾਂਗੇ ਬਸ।
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ੍ਰੀ ਅਕਾਲ।